ਮਾਨ ਜੋ ਡਾਕਟਰ ਪ੍ਰਗਜਨ ਆਈਪੀਐਸ ਐਸਐਸਬੀ ਫਰੀਦਕੋਟ ਵੱਲੋਂ ਸਾਡੇ ਜ਼ਰੇ ਜ਼ਿਲ੍ਹੇ ਦੇ ਜੀਓ ਤੇ ਐਸਐਚਓ ਨੂੰ ਸਖਤ ਦਰਤਾ ਨੇ ਕਿ ਕੋਈ ਵੀ ਮਾਰੇ ਕੰਮ ਕਰਨ ਵਾਲੇ ਇਨਸਾਨ ਜਾਂ ਨਸ਼ੇ ਦੇ ਤਸਕਰ ਫਰੀਦਕੋਟ ਜ਼ਿਲ੍ਹੇ ਚ ਪਰੇਟ ਨਹੀਂ ਕਰਨੀ ਚਾਹੀਦੀ ਇਸੇ ਲੜੀ ਦੇ ਤਹਿਤ ਡੀਐਸਪੀ ਕੋਟਕਪੂਰਾ ਸ਼੍ਰੀ ਸੁਵਿੰਦਿ ਕੁਮਾਰ ਜੀ ਸਪੈਟਰ ਚਮਕੌਰ ਸਿੰਘ ਐਸਐਚਓ ਸਿਟੀ ਕੋਟਕਪੂਰਾ ਨੇ 29 ਅਗਸਤ ਉਹਨਾਂ ਮੌਰੀ ਹੋਈ ਜਿਹੜੇ 6 ਬੰਦੇ ਨੇ ਆਕਾਸ਼ਦੀਪ ਦਵਿੰਦਰ ਸਿੰਘ ਆਕਾਸ਼ ਸਿੰਘ ਜਗਸੀਰ ਸਿੰਘ ਸੰਦੀਪ ਸਿੰਘ ਤੇ ਗੁਰਪਿੰਦਰ ਸਿੰਘ ਇਹ 6 ਜਣੇ ਸਜਾ ਲੁੱਟ ਖੋਹ ਦੀ ਵਾਰਦਾਤ ਕਰਨ ਨੂੰ ਅੰਜਾਮ ਦੇਣ ਲਈ ਬੈਠੇ ਨੇ ਜੋ ਸਪੈਕਟਰ ਨੇ ਸਪੈਕਟਰ ਮਕਰ ਸਿੰਘ ਨੇ ਇਸ ਸਬੰਧ ਮਕਦਮਾ ਨੰਬਰ 240 ਮਿਤੀ 13 10 25 ਅੰਡਰ ਸੈਕਸ਼ਨ 310 4 310 5 ਬੀ ਐਨ ਐਸ थाना ਸਿਟੀ ਕੋਰਟ ਪੁਰਾ ਰਜਿਸਟਰ ਕਰਕੇ ਇਹਨਾਂ ਦੋਸ਼ੀਆਂ ਨੂੰ ਗਫਤਾਰ ਕੀਤਾ ਇਹਨਾਂ ਦੋਸ਼ੀਆਂ ਦੇ ਕਬਜ਼ੇ ਵਿੱਚੋਂ ਇੱਕ ਗਰਾਰੇ ਲੱਗੀ ਹੋਈ ਪਾਈਪ ਇੱਕ ਕਿਰਪਾਨ ਇੱਕ ਕੈਦਾ ਦਸਤਾ ਇੱਕ ਹੱਕੀ ਇੱਕ ਨਲਕੇ ਦੇ ਹੱਥੀ ਤੇ ਇੱਕ ਕਾਪਾ ਬਰਾਮਦ ਹੋਇਆ ਇਹਨਾਂ ਸਾਰੇ ਦੋਸ਼ੀਆਂ ਦੀ ਜਿਦਾਂ ਸਾਫ ਕਰ ਰਿਕਾਰਡ ਜ਼ਰਾ ਪੜਤਾਲ ਕੀਤੀ ਗਈ ਤੇ ਇਹਨਾਂ ਦੋਸ਼ੀਆਂ ਦੇ ਖਿਲਾਫ ਵੱਖ-ਵੱਖ ਤਰਾਵਾਂ ਤਹਿਤ ਜਿੰਨਾ ਚੋ ਲੁੱਟਖੋ ਅਤੇ ਜਿੰਨੇ ਨਸ਼ੇ ਦੀ ਤਸਕਰੀ ਦੇ ਛੇ ਮੁਕਦਮੇ ਦਰਜ ਹੋਏ ਹੋਏ ਹਨ ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰਕੇ ਰਮਾਨ ਹਾਸਲ ਕਰਕੇ ਅਗਲੀ ਪੁੱਛਗਛ ਕਰਕੇ ਹੋਰ ਖਲਾਸੇ ਵੀ ਹੋਣ ਦੀ ਆਸ ਹੈ